ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਦੋਸਤੋ, ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ। ਪਰ ਪਹਿਲਾਂ ਬੇਨਤੀ ਆ, ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਦਬਾ ਲਿਓ, ਤਾਂ ਕਿ ਡੇਲੀ ਦੀ ਵਲੌਗ ਸਾਡੇ ਜਿਹੜੇ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਉਹ ਤੁਹਾਡੇ ਕੋਲ
ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਏ।
ਤੁਹਾਡੇ ਕੋਲ ਪਹੁੰਚ ਜੇ। ਠੀਕ ਹੈ ਜੀ, ਤੇ ਕਰਦੇ ਹਾਂ ਜੀ ਸ਼ੁਰੂਆਤ। ਅੱਜ ਦਿੰਨੇ ਆ ਜੀ ਸਾਉਣ ਮਹੀਨੇ ਇਸ ਤੀਆਂ ਦੇ ਤਿਉਹਾਰ ਬਾਰੇ ਜਾਣਕਾਰੀ, ਵੀ ਇਹ ਕਿਸ ਤਰੀਕੇ ਨਾਲ ਸ਼ੁਰੂਆਤ ਹੋਈ ਇਹਦੀ ਤੇ ਕਿਉਂ ਇਹ ਮਨਾਇਆ ਜਾਂਦਾ। ਤੇ ਇਹ ਜੀ ਪੁਰਾਤਨ ਸਮੇਂ 'ਚ ਜਦੋਂ ਇਹ ਮੁਗਲ ਸਾਮਰਾਜ ਸੀ, ਔਰੰਗਜ਼ੇਬ ਦਾ ਰਾਜ ਸੀ, ਮੁਗਲਾਂ ਦਾ ਰਾਜ ਕਹਿ ਲਓ ਚਲੋ, ਵੀ ਉਸ ਟਾਈਮ ਦੀ ਇਹ ਕਹਾਣੀ ਆ, ਉਸ ਟਾਈਮ ਤੋਂ ਇਹ ਸ਼ੁਰੂ ਹੋਇਆ। ਵੀ ਜਿਵੇਂ ਜਿਹੜੇ ਮੁਗਲ ਰਾਜੇ ਹੁੰਦੇ ਸੀ, ਮੁਗਲ ਰਾਜਿਆਂ ਦਾ ਆਪਣਾ ਉਹ ਹੁੰਦਾ ਸੀ ਸਟੇਟਸ। ਮੁਗਲ ਰਾਜੇ ਕੀ ਕਰਦੇ ਸੀ ਜੀ, ਆਪਣੇ ਪੰਜਾਬ ਪੰਜਾਬ ਦੀਆਂ ਆਪਣਾ ਧੀਆਂ, ਬਹੂਆਂ, ਨੂੰਹਾਂ, ਭੈਣਾਂ ਨੂੰ ਕਹਿੰਦੇ ਸੀ ਵੀ ਸਾਰੇ ਪਿੰਡ ਦੇ ਵਿੱਚ, ਸਾਰੇ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਹੋਕਾ ਦਿਓ ਵੀ ਸਾਰੀਆਂ ਤਿਆਰ ਵਿਆਰ ਹੋ ਕੇ, ਸੱਜ ਵੱਜ ਕੇ ਧੀਆਂ ਅਤੇ ਨੂੰਹਾਂ ਜਿੰਨੀਆਂ ਵੀ ਨੇ ਇੱਕ ਮੰਚ 'ਤੇ ਇਕੱਠੇ ਕਰਕੇ ਉਹਨਾਂ ਨੂੰ, ਅਤੇ ਰਾਜਾ ਆਪਣਾ ਉੱਥੇ ਫਿਰ ਆਸਣ ਲਾਇਆ ਕਰਦਾ ਸੀ ਜੀ, ਜਿਹਦੇ ਵਿੱਚ ਉਹਦਾ ਮੁਦਰਾ ਪਾਨ ਵਗੈਰਾ ਜੋ ਸ਼ਰਾਬ ਵਗੈਰਾ ਉਹ ਪੀਂਦੇ ਸੀ ਅਤੇ ਨਾਲੇ ਇੰਜੋਇਮੈਂਟ ਵਾਸਤੇ ਉਹ ਕਹਿੰਦਾ ਸੀ ਵੀ ਇਹਨਾਂ ਨੂੰ ਆਪਣਾ ਗਿੱਧਾ ਭੰਗੜਾ ਕਰਾਓ, ਵੀ ਨਾਚ ਗਾਣਾ, ਅਤੇ ਉਹਦਾ ਉਹ ਲੁਤਫ ਲੈਂਦੇ ਸੀ ਜੀ, ਕਿਉਂਕਿ ਰਾਜ ਉਸ ਵਕਤ ਉਹਨਾਂ ਦਾ ਸੀ ਪੂਰੇ ਇਲਾਕੇ 'ਤੇ, ਆਪਣੇ ਦੇਸ਼ 'ਤੇ। ਮੁਗਲਾਂ ਦਾ ਰਾਜ ਚੱਲਿਆ, ਬਹੁਤ ਸਾਲ ਚੱਲਿਆ ਇਹ। ਅਤੇ ਫਿਰ ਉਹ ਆਪਣਾ ਮਨੋਰੰਜਨ ਕਰਦਾ ਸੀ, ਨਾਚ ਗਾਣਾ ਕਰਦਾ ਸੀ। ਜਿਹੜੇ ਵੀ ਉਹਨੂੰ ਫਿਰ ਧੀ ਭੈਣ ਉਹਨੂੰ ਐਂ ਲੱਗਦੀ ਸੀ ਵੀ ਇਹ ਖੂਬਸੂਰਤ ਆ, ਵੀ ਜੇ ਇਹ ਉਹਨੂੰ ਆਪਣੀ ਉਹ ਦਾਸੀ ਬਣਾ ਕੇ ਰੱਖਦੇ ਸੀ, ਐਂ ਕਹਿ ਲਓ ਵੀ ਤਸੱਦਦ ਹੀ ਕਰਦੇ ਸੀ, ਇੱਕ ਤਰ੍ਹਾਂ ਦਾ ਇਹ ਤਸੱਦਦ ਹੀ ਸੀ। ਅਤੇ ਉਸ ਸਮੇਂ ਤੋਂ ਫਿਰ ਕੀ ਹੋਇਆ ਜੀ, ਹੌਲੀ ਹੌਲੀ ਚਲੋ ਇਹ ਜਦੋਂ ਮੁਗਲ ਸਾਮਰਾਜ ਦਾ ਅੰਤ ਹੋਇਆ, ਕਿਉਂਕਿ ਕੋਈ ਵੀ ਜੀਵ ਇਸ ਧਰਤੀ 'ਤੇ ਆਇਆ ਤਾਂ ਜਾਣਾ ਤਾਂ ਹੈ ਹੀ ਆ ਉਹਨੇ। ਤਾਂ ਜਦੋਂ ਇਹ ਮੁਗਲ ਸਾਮਰਾਜ ਦਾ ਅੰਤ ਹੋਇਆ, ਉਸ ਤੋਂ ਬਾਅਦ ਫਿਰ ਵਿਚਾਰਾਂ ਹੋਈਆਂ ਪੰਜਾਬ ਦੇ ਵਿੱਚ ਲਾ ਲਓ, ਇਲਾਕੇ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਪਾਕਿਸਤਾਨੀ, ਲਾਹੌਰ ਦਾ ਪੰਜਾਬ ਇਹ ਇੱਕੇ ਸੀ ਸਾਰੇ, ਹਰਿਆਣਾ ਵੀ ਵਿੱਚੇ ਸੀ। ਤਾਂ ਫਿਰ ਸਾਰੇ ਇਹ ਆਪਣੇ ਇਕੱਠੇ ਹੋ ਕੇ ਧੀਆਂ ਭੈਣਾਂ ਨੇ ਕਿਹਾ ਵੀ ਹੁਣ ਆਪਾਂ ਇਸ ਮਹੀਨੇ ਹੁਣ ਵੀ ਕੀ ਕਰੀਏ, ਵੀ ਉਹਦੇ ਵਜੋਂ ਮੁਗਲ ਸਾਮਰਾਜ ਦਾ ਅੰਤ ਹੋਇਆ।
ਇਹ ਖੁਸ਼ੀ ਦੇ ਵਿੱਚ ਹੀ ਮਤਲਬ ਇਹਨਾਂ ਦੇ ਲਾਉਣ ਲੱਗੀਆਂ ਸੀ ਤੀਆਂ ਕਹਿੰਦੇ, ਮਤਲਬ ਇਹਨਾਂ ਤੋਂ ਵੀ ਛੁਟਕਾਰਾ ਹੋ ਗਿਆ ਵੀ ਫਿਰ ਇਹ ਇਕੱਠੀਆਂ ਕੁੜੀਆਂ ਹੋਣ ਲੱਗ ਗਈਆਂ।
ਹਾਂਜੀ ਹਾਂ, ਇਹ ਖੁਸ਼ੀ, ਹਾਂਜੀ ਹਾਂ, ਇਸ ਤਰ੍ਹਾਂ ਇਸ ਦੀ ਸ਼ੁਰੂਆਤ ਹੋਈ ਆ ਤੀਆਂ ਦੇ ਤਿਉਹਾਰ ਦੀ।
ਤੇ ਹੁਣ ਚਲੋ ਥੋੜ੍ਹਾ ਜਿਹਾ ਇਹਦਾ ਸਮੇਂ ਨਾਲ ਹੀ ਥੋੜ੍ਹਾ ਜਿਹਾ ਬਦਲਾਅ ਆ ਗਿਆ, ਹੁਣ ਹੋਰ ਤਰੀਕੇ ਨਾਲ ਮਨਾਉਣ ਲੱਗ ਗਏ। ਤੇ
ਤੀਆਂ ਮਤਲਬ ਤੀਆਂ ਦਾ ਮਤਲਬ ਹੀ ਮਤਲਬ ਤੀਵੀਆਂ ਜਿਵੇਂ ਕਹਿ ਦਿੰਦੇ ਪਹਿਲਾਂ, ਹੁਣ ਲੇਡੀਜ਼ ਕਹਿਣ, ਚਲੋ ਜੋ ਵੀ ਹੈ, ਇਹ ਉਸ ਤੋਂ ਹੀ ਸ਼ੁਰੂ ਹੋਇਆ। ਇਹ ਆਪਣਾ ਕੋਈ ਇਤਿਹਾਸ ਤਾਂ ਹੈ ਨਹੀਂ, ਇਹ ਤਾਂ ਸਿਰਫ ਇੱਕ ਤਿਉਹਾਰ ਆ ਲਾ ਲਓ, ਆਪਣਾ ਮਨੋਰੰਜਨ ਦਾ ਸਾਧਨ ਆਗਾ। ਤੇ ਫਿਰ ਕੁੜੀਆਂ ਮੰਨੇ ਮਤਲਬ ਇਕੱਠੇ ਹੋ ਕੇ ਫਿਰ ਆਪਣੇ ਪਿੰਡ ਦੀ ਸੱਥ ਵਿੱਚੋਂ ਤੀਆਂ ਲਾਉਣ ਲੱਗ, ਇਕੱਠੀਆਂ ਹੋਣ ਲੱਗ ਗਈਆਂ। ਹੌਲੀ ਹੌਲੀ ਇਹ ਫਿਰ ਵੱਧਦਾ ਗਿਆ। ਸਾਉਣ ਦੇ ਮਹੀਨੇ ਕਹਿੰਦੇ ਮੌਸਮ ਵਧੀਆ ਹੁੰਦਾ ਸੀਗਾ, ਹੁਣ ਤਾਂ ਜਿਵੇਂ ਮਤਲਬ ਗਰਮੀ ਬਹੁਤ ਪੈਣ ਲੱਗ ਗਈ, ਅਤੇ ਉਦੋਂ ਇਹ ਕਹਿੰਦੇ ਫਿਰ ਕੁੜੀਆਂ ਸਹੁਰਿਆਂ ਤੋਂ ਇਕੱਠੀਆਂ ਹੁੰਦੀਆਂ ਸਾਰੀਆਂ, ਆਪਣੇ ਪਿੰਡ ਵਿੱਚ ਤੀਆਂ ਲਗਾਉਂਦੀਆਂ, ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ, ਆਪਦੇ ਦੁੱਖ ਸਾਂਝੇ ਕਰਦੇ। ਅੱਗੇ ਤਾਂ ਮਤਲਬ ਹੁਣ ਤਾਂ ਬੱਚੇ ਸਕੂਲ ਜਾਣ ਲੱਗੇ, ਤੀਆਂ ਨਹੀਂ ਲੱਗਦੀਆਂ, ਮਤਲਬ ਮਾਂ ਬਾਪਾਂ ਬਿਜੀ ਹੋ ਗਏ ਸਾਰੇ, ਅੱਗੇ ਕੋਈ ਪੜ੍ਹਨ ਨਹੀਂ ਜਾਂਦਾ ਸੀਗਾ ਅਤੇ ਕੰਮ ਵੀ ਲੇਡੀਜ਼ ਨੂੰ ਅੱਗੇ ਬਹੁਤ ਹੁੰਦੇ ਸੀ, ਚੱਕੀਆਂ ਪੀਹਣੀਆਂ, ਸਾਰੇ ਕੰਮ ਘਰੇ ਕਰਨੇ। ਅਤੇ ਫਿਰ ਉਹ ਆਪਣਾ ਮਤਲਬ ਪੰਦਰਾਂ ਦਿਨ ਤੀਆਂ ਲਗਾਉਂਦੀਆਂ ਹੁੰਦੀਆਂ ਸੀ। ਅੱਗੇ ਤੀਆਂ ਸਾਉਣ ਦੇ ਮਹੀਨੇ ਚਾਨਣੇ ਪੱਖ ਦੀ ਤੀਜ ਤੋਂ ਸ਼ੁਰੂ ਹੁੰਦੀਆਂ ਸੀਗੀਆਂ, ਇਹ ਫਿਰ ਰੱਖੜੀਆਂ ਤੱਕ ਲੱਗਦੀਆਂ। ਮਤਲਬ ਦਸ ਬਾਰਾਂ ਦਿਨ ਕੁੜੀਆਂ ਆਪਦਾ ਇੰਜੋਏ ਕਰਦੇ, ਆਪਦੇ ਸਹੁਰਿਆਂ ਤੋਂ ਆਉਂਦੀਆਂ, ਆਪਣੇ ਉੱਥੇ ਕੰਮ ਕਾਰਾਂ ਤੋਂ ਛੁਟਕਾਰਾ ਮਤਲਬ ਮਿਲਦਾ ਉਹਨਾਂ ਨੂੰ, ਐਂ ਹੁੰਦਾ ਵੀ ਆਪਾਂ ਆਪਦੇ ਪਿੰਡ ਜਾ ਘਰੇ ਜਾਵਾਂਗੇ ਪੇਕੇ, ਮਤਲਬ ਆਪਦੇ ਮੌਜ ਮਸਤੀ ਕਰਕੇ ਆਵਾਂਗੇ। ਫਿਰ ਉਹ ਤਿਆਰ ਵਿਆਰ ਹੋ ਕੇ ਆਪਣਾ ਰੋਜ਼ ਸ਼ਾਮ ਨੂੰ ਤੀਆਂ ਲਗਾਉਂਦੀਆਂ, ਇਕੱਠੀਆਂ ਹੁੰਦੀਆਂ, ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ, ਹੱਸਦੀਆਂ ਖੇਡਦੀਆਂ ਨੱਚਦੀਆਂ, ਗਿੱਧੇ ਪਾਉਂਦੀਆਂ, ਬੋਲੀਆਂ ਪਾਉਂਦੀਆਂ, ਗੀਤ ਗਾਉਂਦੀਆਂ। ਅਤੇ ਇਹ ਬਹੁਤ ਹੀ ਹੈ ਤਾਂ ਇਹ ਬਹੁਤ ਵਧੀਆ ਕੁੜੀਆਂ ਦੇ ਲਈ ਬਹੁਤ ਵਧੀਆ ਤਿਉਹਾਰ ਹੈਗਾ ਹੈ ਵੀ। ਆਪਣੇ ਪੰਜਾਬ ਦੇ ਵਿੱਚ ਤਾਂ ਇਹਦਾ ਬਹੁਤ ਹੀ ਮਤਲਬ ਚਾਅ ਲੋ ਹੁਣ ਸ਼ੁਰੂ ਹੋ ਗਿਆ ਦੁਬਾਰਾ। ਪਹਿਲਾਂ ਤਾਂ ਕੁੜੀਆਂ ਇੱਥੇ ਬਹੁਤ ਪਹਿਲਾਂ ਹੀ ਲਗਾਉਂਦੀਆਂ ਹੁੰਦੀਆਂ ਸੀ ਪੰਜਾਬ ਦੇ ਵਿੱਚ, ਹੁਣ ਤਾਂ ਇੱਕ ਵਾਰ ਤਾਂ ਇਹ ਬਿਲਕੁਲ ਹੀ ਬੰਦ ਹੋ ਗਿਆ ਸੀ। ਇਹਦਾ ਕੋਈ ਮਤਲਬ ਖਾੜਕੂਵਾਦ ਟਾਈਮ ਕਾਫੀ ਮਤਲਬ ਲੋਕਾਂ ਨੇ ਇਤਰਾਜ਼ ਕੀਤੇ, ਬੰਦ ਹੀ ਕਰਵਾਤਾ ਸੀ। ਹੁਣ ਦੁਬਾਰਾ ਸ਼ੁਰੂ ਕਰਿਆ। ਹੁਣ ਉਹ ਗੱਲ ਤਾਂ ਨਹੀਂ ਹੈਗੀ, ਇਹ ਤਾਂ ਸਿਰਫ ਇੱਕ ਮਤਲਬ ਨਵੀਂ ਜਨਰੇਸ਼ਨ ਨੂੰ ਆਪਾਂ ਦੱਸ ਰਹੇ ਵੀ ਇਹ ਸਾਡੇ ਤਿਉਹਾਰ ਸੀਗੇ, ਹੈਗੇ ਸੀ। ਹੁਣ ਉਹ ਸਟੇਜੀ ਸਟੇਜ 'ਤੇ ਚਲਾ ਗਿਆ ਸਾਰਾ ਕੁਛ। ਅੱਗੇ ਸਾਰਾ ਕੁਛ ਉਹ ਆਪ ਨੱਚਣਾ ਗਾਣਾ ਅਤੇ ਆਪਣੇ ਸਹੁਰਿਆਂ ਦੇ ਦੁੱਖ ਸੁੱਖ ਬੋਲੀਆਂ ਰਾਹੀਂ, ਗੀਤਾਂ ਰਾਹੀਂ ਆਪਣੇ ਬਿਆਨ ਕਰਦੀਆਂ, ਆਪਣੀਆਂ ਖੁਸ਼ੀਆਂ ਬਿਆਨ ਕਰਦੀਆਂ ਅਤੇ ਇਸ ਤਰ੍ਹਾਂ ਤਿਉਹਾਰ ਮਨਾਉਂਦੇ ਸੀ। ਅਤੇ ਘਰੇ ਖੀਰ ਪੂੜੇ ਬਣਦੇ, ਮਤਲਬ ਅੱਗੇ ਤਾਂ ਸਾਰਾ ਕੁਛ ਘਰੇ ਹੀ ਤਿਆਰ ਕਰਦੇ ਸੀ, ਹੁਣ ਤਾਂ ਸਾਰਾ ਕੁਛ ਮੁੱਲ ਦਾ ਆ ਗਿਆ। ਸਾਰੇ ਖੀਰ ਪੂੜੇ, ਖੀਰ ਦੁੱਧ ਘਰ ਦੇ ਹੁੰਦੇ, ਚੌਲ ਮਤਲਬ ਲਾ ਲਓ ਜੋ ਵੀ ਗੁੜ ਆਪਦੇ ਘਰ ਦੇ ਖੀਰ ਪੂੜੇ ਬਣਾਉਂਦੇ, ਹੱਸਦੇ ਖੇਡਦੇ, ਇਹ ਕੋਈ ਖਰਚੀਲਾ ਵੀ ਨਹੀਂ ਸੀ ਇਹ। ਹੁਣ ਤਾਂ ਇਹ ਸਾਰੇ ਤਿਉਹਾਰ ਮਹਿੰਗੇ ਵੀ ਬਹੁਤ ਹੋ ਗਏ, ਸਾਰੇ ਪੇਬਲ ਤਿਉਹਾਰ ਨੇ ਜੋ ਵੀ ਹੈ, ਜੋ ਵੀ ਇਕੱਠੇ ਕਰਕੇ ਬਣਾਉਂਦੇ ਨੇ, ਪਰ ਫਿਰ ਵੀ ਬਹੁਤ ਵਧੀਆ ਸ਼ੁਰੂ ਕਰ ਰਹੇ ਨੇ। ਅਤੇ ਪਹਿਲਾਂ ਸੰਧਾਰਾ ਦਿੰਦੀਆਂ ਸੀਗੀ ਤੀਆਂ ਨੂੰ। ਪਹਿਲਾਂ ਸੰਧਾਰਾ ਤੀਆਂ ਨੂੰ ਕੁੜੀਆਂ ਮਤਲਬ ਆਪਣੇ ਪੇਕੇ ਆਉਂਦੀਆਂ, ਸਹੁਰਿਆਂ ਵੱਲੋਂ ਦਿੱਤਾ ਜਾਂਦਾ ਸੀਗਾ।
ਹੁਣ ਫੇਰ ਸਹੁਰਿਆਂ ਵੱਲੋਂ ਮਤਲਬ ਲੈ ਕੇ ਆਉਂਦੇ ਜੋ ਵੀ ਘਿਓਰ ਹੁੰਦੇ ਮੇਨ, ਮੱਠੀਆਂ, ਗੁਲਗੁਲੇ, ਇਸ ਤਰ੍ਹਾਂ ਦਾ ਕੁਛ ਆਉਂਦਾ ਸੀਗਾ। ਫਿਰ ਬਿਸਕੁਟ ਆਉਣ ਲੱਗ ਗਏ, ਹੌਲੀ ਹੌਲੀ ਬਦਲਾਵ ਆ ਗਿਆ। ਹੁਣ ਜੋ ਨਵੇਂ ਚੱਲ ਪਿਆ ਆਪਣੇ ਮਿਠਾਈਆਂ, ਭਾਂਤ ਭਾਂਤ ਦੀਆਂ ਮਿਠਾਈਆਂ, ਕੇਕ, ਹੁਣ ਹੋਰ ਤਰ੍ਹਾਂ ਦੇ, ਜਿਸ ਤਰ੍ਹਾਂ ਵੀ ਟਾਈਮ ਦਾ ਬਦਲਾਵ ਆ ਰਿਹਾ ਹੈਗਾ। ਅਤੇ ਫੇਰ ਅਗਲੇ ਸਾਲ ਤੋਂ ਸੰਧਾਰਾ ਮਤਲਬ ਕੁੜੀਆਂ ਦੇ ਪੇਕੇ ਦੇ ਕੇ ਆਉਂਦੇ ਸੀਗੇ, ਕੁੜੀਆਂ ਦੇ ਸਹੁਰੇ। ਅਤੇ ਇਸ ਤਰ੍ਹਾਂ ਇਹ ਆਪਣਾ ਤਿਉਹਾਰ ਹੈਗਾ। ਇਹ ਆਪਣਾ ਕੋਈ ਇਤਿਹਾਸ ਤਾਂ ਹੈ ਨਹੀਂ, ਪਰ ਫਿਰ ਵੀ ਬਹੁਤ ਵਧੀਆ ਹੁਣ ਨਵੇਂ ਤਰੀਕੇ ਨਾਲ ਸ਼ੁਰੂ ਹੋ ਰਿਹਾ ਹੈਗਾ। ਵਧੀਆ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਮਿਲਦੀਆਂ ਨੇ ਸਹੇਲੀਆਂ। ਅਤੇ ਕਈ ਪੰਚਾਇਤਾਂ ਨੇ ਵੀ ਸ਼ੁਰੂ ਕਰਿਆ ਗਾ। ਪੰਚਾਇਤਾਂ ਆਪਣੇ ਪਿੰਡ ਵਿੱਚ ਇਕੱਠੇ ਮਤਲਬ ਹੁੰਦੇ ਨੇ, ਲਗਾਉਂਦੇ ਆ ਵੀ ਜੋ ਵੀ ਆਪਣੀ ਸਾਂਝੀ ਜਗ੍ਹਾ ਦੇ ਉੱਪਰ ਕੁੜੀਆਂ ਨੇ, ਆਪਣੇ ਸਾਰੇ ਪਿੰਡ ਦੀਆਂ ਕੁੜੀਆਂ ਨੂੰ ਬੁਲਾਉਂਦੇ ਨੇ, ਸੁਨੇਹੇ ਲਗਾਉਂਦੇ ਆ। ਕੋਈ ਵੱਡੀਆਂ ਬਜ਼ੁਰਗ ਜੋ ਵੀ ਹੁੰਦੀਆਂ ਨੇ, ਸਾਰੀਆਂ ਕੁੜੀਆਂ ਸੁਨੇਹੇ ਲਗਾਉਂਦੇ ਆ ਇਕੱਠੇ। ਬਹੁਤ ਵਧੀਆ ਗਾ, ਮਿਲਦੇ ਆਗੇ, ਜੁਲਦੇ ਆਗੇ ਅਤੇ ਆਪਣੀਆਂ ਪੁਰਾਣੀਆਂ ਯਾਦਾਂ ਉਹ ਕਰਦੇ ਆ। ਹੁਣ ਲੋਕਾਂ ਦੇ ਦੁੱਖ ਸੁੱਖ ਰਹੀ ਗਏ ਸਾਰੇ, ਪਿਆਰ ਨਹੀਂ ਰਿਹਾ ਉਹ ਮਤਲਬ ਕਿ ਇਕੱਠੇ ਹੁੰਦੇ ਸੀ, ਆਪਣੇ ਹੱਸਦੇ ਖੇਡਦੇ, ਆਪਣੇ ਮਨ ਦੇ ਬਲ ਸਾਰੇ ਬਾਹਰ ਕੱਢਦੇ, ਮੋਬਾਇਲਾਂ ਨੇ ਮਤਲਬ ਹੁਣ ਸਾਰਾ ਕੁਛ ਖਤਮ ਕਰਤਾ।
ਕੁਛ ਮੋਬਾਈਲਾਂ ਨੇ ਵੀ,
ਭੈਣ ਭਾਈਆਂ 'ਚ ਵੀ ਬਹੁਤ ਪਿਆਰ ਸੀ ਉੱਥੇ, ਭੈਣ ਤੀਆਂ ਦੇ ਵਿੱਚ ਇਕੱਠੇ ਹੋ ਕੇ ਗੀਤ ਗਾਉਂਦੀਆਂ, ਭੈਣ ਭਾਈਆਂ ਦੇ ਗੀਤ ਗਾਉਂਦੀਆਂ, ਪਿਆਰ ਦੇ ਗੀਤ ਗਾਉਂਦੀਆਂ। ਅਤੇ ਹੁਣ ਵਧੀਆ ਇਹ ਜੇ ਚੱਲ ਰਿਹਾ ਅਤੇ ਚੱਲਣਾ ਚਾਹੀਦਾ। ਕੁੜੀਆਂ ਨੂੰ ਮਤਲਬ ਆਪਣਾ ਮਿਲਣ ਗਿਲਣ ਦਾ, ਆਪਣੇ ਪੇਕੇ ਆਉਣ ਦਾ, ਕੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ, ਹਾਂ ਮਿਲਣੀਆਂ ਹੋ ਹੁੰਦੀਆਂ ਸੀ।
ਨਾਲੇ ਬਹਾਨੇ ਨਾਲ ਕੁੜੀਆਂ ਮਿਲ ਲੈਂਦੀਆਂ ਸੀ, ਇਕੱਠੀਆਂ ਹੋ ਲੈਂਦੀਆਂ ਸੀ। ਹਾਂਜੀ ਹਾਂਜੀ।
ਚਲੋ ਹੁਣ ਹੈਗਾ ਮੋਬਾਇਲ ਦਾ ਯੁੱਗ, ਮਿਲ ਤਾਂ ਜਾਂਦੇ ਆ, ਪਰ ਉਹ ਜੋ ਇਕੱਠੇ ਹੋ ਕੇ ਹੁੰਦਾ ਉਹ ਗੱਲ ਨਹੀਂ ਵੀ ਹੁਣ। ਚਲੋ ਫਿਰ ਵੀ ਹੈ ਸਟੇਜੀ ਤੀਆਂ ਨੇ ਵਧੀਆ ਅਤੇ
ਚਲੋ ਇੱਕ ਇਕੱਠੇ ਹੋਣ ਦਾ ਇਹਨਾਂ ਨੂੰ ਜ਼ਰੀਆ ਤਾਂ ਹੋ ਗਿਆ। ਹੁਣ ਚਲੋ ਪੈਲਸਾਂ 'ਚ ਜਾਂ ਕਿਸੇ ਮੰਚ 'ਤੇ ਇਹ ਇਕੱਠੀਆਂ ਹੁੰਦੀਆਂ ਨੇ ਕੁੜੀਆਂ ਨੂੰਹਾਂ ਆਪਣੀਆਂ, ਅਤੇ ਵੀ ਚਲੋ ਮਿਲ ਲੈਣਗੀਆਂ ਸੀ।
ਜਰੀਆ ਮਿਲਿਆ।
ਹੁਣ ਵੀ ਚਲੋ ਚਲਾਇਆ ਸ਼ੁਰੂ ਕਰੀਆ, ਬਹੁਤ ਸਾਰੇ ਪੰਜਾਬ ਦੇ ਪਿੰਡਾਂ ਨੇ ਉਪਰਾਲੇ ਕੀਤੇ ਨੇ ਅਤੇ ਬਹੁਤ ਹੁਣ WhatsApp message ਕਰ ਦਿੰਦੀਆਂ ਨੇ ਕੁੜੀਆਂ ਇੱਕ ਦੂਜੀ ਨੂੰ ਵੀ ਤੁਸੀਂ ਉੱਥੇ ਆ ਜਿਓ, ਉੱਥੇ ਆਇਆ। ਸਾਨੂੰ ਤੁਹਾਨੂੰ ਵੀ ਆਏ ਨੇ ਮੈਸੇਜ ਇਸ ਵਾਰੀ, ਪਰ ਚਲੋ ਇਸ ਵਾਰ ਸਾਡੇ ਤੋਂ ਜਾਇਆ ਨਹੀਂ ਗਿਆ।
ਹਾਂ, ਬਹੁਤ ਆਏ ਨੇ ਅਤੇ
ਅਗਲੀ ਵਾਰ ਜ਼ਰੂਰ ਸ਼ੁਰੂ ਕਰਾਂਗੇ, ਅਸੀਂ ਜਾਵਾਂਗੇ। ਚਲੋ
ਕੋਸ਼ਿਸ਼ ਕਰਾਂਗੇ ਆਪਣੇ ਇੱਥੇ ਹੀ ਲਗਾਈਏ ਪਿੰਡ ਵਿੱਚ ਇਕੱਠੇ ਹੋ ਕੇ ਸਾਰੇ।
ਹਾਂ, ਅਤੇ
ਅਤੇ ਬਹੁਤ ਵਧੀਆ ਹੈਗਾ, ਨਾਲੇ ਕੁੜੀਆਂ ਪਿੰਡ ਦੀਆਂ ਇੱਕ ਦੂਜੇ ਨੂੰ ਮਿਲਦੀਆਂ ਨੇ, ਸਾਰਿਆਂ ਦਾ ਆਪਣਾ ਹੱਸਦੀਆਂ ਨੇ, ਖੇਡਦੀਆਂ ਨੇ।
ਦੁੱਖ ਸੁੱਖ ਹੋ ਜਾਂਦਾ।
ਹੁਣ ਸਿਰਫ ਇੱਕ ਦਿਨ ਦੀਆਂ ਹੀ ਰਹਿ ਗਈਆਂ, ਇੱਕ ਮੇਲੇ ਦੀ ਤਰ੍ਹਾਂ ਹੋ ਗਿਆ, ਇੱਕ ਜਿਵੇਂ ਇੱਕ ਦਿਨ ਮੇਲਾ ਲੱਗਦਾ ਉਹ ਹੋ ਗਿਆ।
ਹਾਂਜੀ।
ਚਲੋ ਫਿਰ ਵੀ ਬਹੁਤ ਵਧੀਆ, ਆਪਣੇ ਤਿਉਹਾਰ ਮਤਲਬ ਆਪਾਂ ਜਿੰਦਾ ਰੱਖ ਰਹੇ ਆਂਗੇ ਜੋ ਵੀ ਹੈਗੇ ਸੀਗੇ। ਅਤੇ
ਲਾਸਟ ਦਿਨ ਤੀਆਂ ਤੋਂ ਬਾਅਦ ਜੀ, ਜਦੋਂ ਪਹਿਲਾਂ ਅੱਜ ਤੋਂ ਵੀਹ ਪੱਚੀ ਸਾਲ ਬਾਅਦ ਜਦੋਂ ਬੱਲੋ ਪੈਂਦੀ ਸੀ, ਉਹਦਾ ਸਾਨੂੰ ਬੇਸਬਰੀ ਨਾਲ ਉਡੀਕ ਰਹਿੰਦੀ ਸੀ।
ਬੱਲੋ ਪੈਂਦੀ ਸੀ।
ਅਤੇ ਅਸੀਂ ਬੜੇ ਸ਼ਰਾਰਤ ਬੱਚੇ ਹੁੰਦੇ ਸੀ ਅਸੀਂ, ਅਤੇ ਅਸੀਂ ਬੜੀ ਸ਼ਰਾਰਤਾਂ ਕਰਦੇ ਸੀ। ਅਸੀਂ ਕੀ ਕਰਦੇ ਸੀ, ਉਹ ਕਿੱਕਰਾਂ ਦੀ ਟਾਹਣੀ ਤੋੜ ਲੈਣੀ ਜਾਂ ਬੇਰੀ ਦੀ ਟਾਹਣੀ ਤੋੜ ਕੇ ਜਦ ਬੱਲੋ ਬੱਲੋ ਪਾਉਂਦੇ, ਸਖੀ ਉਹ ਸਹੇਲੜੀ ਉਹ ਕਰਕੇ ਪਿੱਛੇ ਭੱਜਦੀ ਸੀ ਬੱਲੋ, ਸਾਰੀ ਲਾਈਨ ਇੱਕ ਦੂਜੇ ਦੀ ਬਾਂਹ 'ਚ ਬਾਂਹ ਪਾਈ ਵੀ ਹੁੰਦੀ ਸੀ, ਪਿੱਛੇ ਭੱਜਦੇ, ਉਹਦੇ ਅਸੀਂ ਕੰਡੇ ਡੇਗਦੇ ਹੁੰਦੇ ਸੀ। ਅੱਧੀਆਂ ਨੂੰ ਅਸੀਂ ਲੇਡੀਜ਼ ਨੂੰ ਡੇਗਦੇ ਹੁੰਦੇ ਸੀ। ਹੈ ਤਾਂ ਉਹ ਗਲਤ ਸੀ, ਪਰ ਸਾਨੂੰ ਜਦ ਨੌਲੇਜ ਹੀ ਨਹੀਂ ਸੀ, ਬਚਪਨ ਸੀ, ਅਸੀਂ ਜਦ ਛੋਟੇ ਛੋਟੇ ਹੁੰਦੇ ਸੀ।
ਬਚਪਨ ਸੀ ਉਦੋਂ ਪਤਾ ਨਹੀਂ ਸੀ। ਮਤਲਬ ਐਂਡ ਦੇ ਦਿਨ ਉਹ ਵਿਆਹ ਕਰਦੇ ਆ ਮੁੰਡੇ ਕੁੜੀ ਦਾ, ਵਿਆਹ ਕਰਦੇ ਆਗੇ ਤੇ
ਉਹ ਇੰਨਾ, ਹਾਂ, ਮੁੰਡੇ ਕੁੜੀ ਦਾ ਫਿਰ ਬਾਅਦ ਚ ਵਿਆਹ ਵੀ ਹੁੰਦਾ ਸੀ। ਹਾਂ, ਤੇ ਕੁੜੀ ਨੂੰ ਇੱਕ ਐਨ ਦੁਲਹੇ ਵਾਂਗੂ ਸਜਾਇਆ ਜਾਂਦਾ ਸੀ, ਉਹਦੇ ਪੱਗ ਵਗੈਰਾ ਬੰਨੀ ਜਾਂਦੀ ਸੀ ਲੇਡੀ ਦੀ, ਤੇ ਉਹ ਪੂਰਾ ਵਿਆਹ ਹੁੰਦਾ ਸੀ ਜੀ। ਜਿਵੇਂ ਜਾਗੋ ਵਗੈਰਾ ਹੁੰਦੀ ਆ ਤੇ ਸਾਰਾ ਕੁਝ ਉਹ ਆਪਣਾ ਖਾਣ ਪੀਣ ਦਾ ਵੀ ਹੁੰਦਾ, ਸਾਰਾ ਸਾਰਾ ਕੁਝ ਦਿਖਾਉਂਦੇ ਸੀ ਉਹ।
ਸਮਾਨ ਉੱਥੇ ਰੋਟੀਆਂ ਬਣਾਉਂਦੀਆਂ ਅੱਗੇ ਤਾਂ ਮਤਲਬ ਸਾਰਾ ਕੁਛ ਮਿੱਠੀਆਂ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਘਰੋਂ, ਉੱਥੇ ਖਾਂਦੇ ਜਾਂ ਉੱਥੇ ਹੀ ਬਣਾਉਂਦੇ ਕਈ, ਤੇ ਸਾਰਾ ਉੱਥੇ ਇੰਜੋਏ ਕਰਦੇ, ਸਾਰਿਆਂ ਨੂੰ ਵਰਤਾਉਂਦੇ, ਜਿਵੇਂ ਲੰਗਰ ਦੀ ਤਰ੍ਹਾਂ ਸਾਰਾ ਸਾਂਝਾ ਮਤਲਬ ਕਰਦੇ, ਸਾਰੇ ਇਕੱਠੇ ਬਹਿ ਕੇ ਖਾਂਦੇ, ਹੱਸਦੇ ਖੇਡਦੇ।
ਉਹ
ਤੇ ਫਿਰ ਐਂਡ ਵਾਲੇ ਦਿਨ ਇਹਦੀ ਸਮਾਪਤੀ ਹੁੰਦੀ, ਫਿਰ ਉਹ ਗੀਤ ਵੀ ਗਾਉਂਦੀਆਂ, ਸਾਉਣ ਵੀਰ ਇਕੱਠੀਆਂ ਕਰੇ ਹਾਂ ਭਾਦੋ ਚੰਦਰੀ।
ਐਂਡ ਵਾਲੇ ਦਿਨ ਤਾਂ ਬਹੁਤ ਹੀ ਇੰਜੋਇਮੈਂਟ ਹੁੰਦਾ ਸੀ। ਹਾਂ,
ਫਿਰ ਭਾਦੋਂ ਦੇ ਵਿੱਚ ਜਦੋਂ ਆ ਕੇ, ਜਿਵੇਂ ਹੁਣ ਸਾਉਣ ਦੇ ਵਿੱਚ ਤੀਆਂ ਲੱਗਦੀਆਂ, ਭਾਦੋਂ ਦੇ ਵਿੱਚ ਖਤਮ ਹੁੰਦੀਆਂ, ਫਿਰ ਇਹ ਗੀਤ ਵੀ ਗਾਉਂਦੀਆਂ, ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ। ਤੇ ਇਸ ਤਰ੍ਹਾਂ ਇਹ ਸਾਡੇ ਤਿਉਹਾਰ ਮਨਾਏ ਜਾਂਦੇ ਆ। ਹੁਣ ਤਾਂ ਕੁਛ ਵੀ ਨਹੀਂ ਹੈਗਾ ਕੋਈ, ਮਤਲਬ ਸਾਡੇ ਵਰਗਿਆਂ ਆਪਣੇ ਵਰਗਿਆਂ ਤਾਂ ਸਾਨੂੰ ਜਿਵੇਂ ਕੁਛ ਪਤਾ ਗਾ ਆਪਣੀ ਏਜ ਦਿਆਂ ਨੂੰ, ਨਵੀਂ ਜਨਰੇਸ਼ਨ ਤੇ ਇਹਨਾਂ ਚੀਜ਼ਾਂ ਬਾਰੇ ਕੁਛ ਵੀ ਨੌਲੇਜ ਨਹੀਂ, ਨਹੀਂ ਪਤਾ ਹੀ ਨਹੀਂ, ਉਹ ਗਏ ਹੀ ਨਹੀਂ।
ਆਪਣੇ ਬੱਚਿਆਂ ਨੂੰ ਕੋਈ ਵੀ ਪਤਾ ਨਹੀਂ ਹੈ ਵੀ ਤੀਆਂ ਕੀ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਅਸੀਂ ਤਾਂ ਆਪਾਂ ਤਾਂ ਜਿਵੇਂ ਸਾਡੇ ਵਰਗੇ ਵੀ ਜਿਵੇਂ ਬਹੁਤ ਛੋਟੇ ਸੀਗੇ ਜਦੋਂ ਅਸੀਂ ਤੀਆਂ ਦੇ ਵਿੱਚ ਗਏ। ਤੀਆਂ ਦੇ ਵਿੱਚ ਪੀਂਘਾਂ ਪਾਉਂਦੀਆਂ, ਪੀਂਘਾਂ ਦੇ ਵਿੱਚ ਉਹ ਦੋ ਦੋ ਕੁੜੀਆਂ ਝੂਟਦੀਆਂ ਹੁੰਦੀਆਂ, ਇੱਕ ਕੁੜੀ ਇੱਧਰਲੀ ਸਾਈਡ ਤੋਂ ਮਤਲਬ ਝੂਟਾ ਦਿੰਦੀ ਫੜ ਕੇ, ਦੂਸਰੀ ਉਹਦੇ ਬਰਾਬਰ ਹੁੰਦੀ ਖੜੀ, ਫਿਰ ਉਹ ਬਹਿ ਜਾਂਦੀ ਇੱਕ, ਫਿਰ ਦੂਸਰੀ ਉੱਠਦੀ, ਤੇ ਜਾਂ ਫਿਰ ਇੱਕ ਜਾਣੀ ਬੈਠੀ ਹੁੰਦੀ ਲੱਤਾਂ ਸਿੱਧੀਆਂ ਕਰਕੇ, ਦੂਸਰੀ ਬੈਕ ਦੇ ਉੱਪਰ ਬੈਕ ਦੇ ਇੱਕ ਖੜੀ ਹੁੰਦੀ, ਉਹ ਝੂ ਪੀਂਘ ਹੁਣ ਦੋ ਜਾਣੀਆਂ ਉਹ ਐਡੇ ਐਡੇ ਹਿੰਗਾ ਲੈਂਦੀਆਂ ਤੇ ਬਰੋਟਿਆਂ ਦੇ ਨਿੰਮਾਂ ਦੇ।
ਹਾਂ, ਇਹ ਵੀ ਦੇਖਿਆ, ਮੈਂ ਵੀ ਦੇਖਿਆ। ਇੱਕ ਜਣੀ ਬੈਠਦੀ ਸੀ, ਇੱਕ ਜਣੀ ਉਹ ਝੂਲਦੀ ਸੀ।
ਹੁਣ ਤਾਂ ਦਰਖਤ ਵੀ ਨਹੀਂ ਰਹੇ ਇਹੋ ਜਿਹੇ ਇੰਨੇ ਵੱਡੇ ਵੱਡੇ ਪੁਰਾਣੇ, ਹੁਣ ਤਾਂ ਉਹਨੇ ਇੱਧਰ ਵੀ ਇੰਨਾ ਵੇਟ ਝੱਲ ਲੈਣ, ਇੰਨਾ ਉਹ ਕਰ ਲੈਣ।
ਪਿੱਪਲ ਬਰੌਂਟੇ ਹੁੰਦੇ ਸੀ ਪਹਿਲਾਂ ਜੀ,
ਪਿੱਪਲ ਬਰੋਟੇ ਹੁੰਦੇ ਸੀਗੇ, ਬਹੁਤ ਇੰਜੋਏ, ਬਹੁਤ ਖੁਸ਼ ਹੁੰਦੀਆਂ। ਉਹ ਦਿਨ ਤਾਂ ਮੁੜ ਕੇ ਨਹੀਂ ਆਉਂਦੇ, ਪਰ ਫਿਰ ਵੀ ਬਹੁਤ ਵਧੀਆ ਇਹ ਸ਼ੁਰੂ ਹੋ ਰਿਹਾ ਗਾ।
ਬਹੁਤ ਵਧੀਆ ਉਪਰਾਲੇ ਨੇ।
ਇਹਦਾ ਇਤਿਹਾਸ ਤਾਂ ਨਹੀਂ ਹੈਗਾ, ਪਰ ਇਹ ਆਪਣਾ ਇੱਕ ਤਿਉਹਾਰ ਆ, ਇਹਨਾਂ ਨੂੰ ਅੱਗੇ ਚੋਂ ਲੈ ਕੇ ਜਾਣਾ ਚਾਹੀਦਾ ਆਪਾਂ ਨੂੰ, ਬਹੁਤ ਵਧੀਆ। ਤੇ ਇੰਨਾ ਕਹਿੰਦੇ ਹੋਏ ਜੀ
ਚਲੋ ਠੀਕ ਹੈ ਜੀ, ਫਿਰ ਅਸੀਂ ਇੰਨਾ ਕਹਿੰਦੇ ਹੋਏ ਅਸੀਂ ਕਰਦੇ ਹਾਂ ਜੀ ਅੱਜ ਦੇ ਬਲੌਗ the and.
Vlog the and.
ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਵਿੱਚ ਨਵੀਂ ਜਾਣਕਾਰੀ ਨਾਲ ਮਿਲਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।